ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਲੋਹੜੀ ਦਾ ਤਿਉਹਾਰ ਆਉਣ ਵਾਲਾ ਹੈ ਜੀ। ਉਸ ਤਿਉਹਾਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਜੇਕਰ ਤੁਸੀਂ ਇਹਨਾਂ ਤਿੰਨ ਥਾਵਾਂ ਤੇ ਲੂਣ ਰੱਖ ਦਿੰਦੇ ਹੋ ਤਾਂ ਵੇਖ ਲੈਣਾ ਕਿ ਦਿਨਾਂ ਵਿੱਚ ਹੀ ਤੁਹਾਡੀ ਕਿਸਮਤ ਪਲਟ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਤਿੰਨ ਥਾਵਾਂ ਤੇ ਤੁਸੀਂ ਲੂਣ ਰੱਖਣਾ ਹੈ ਘਰ ਦੇ ਵਿੱਚ, ਤੇ ਵੇਖ ਲੈਣਾ ਤੁਹਾਡੇ ਘਰ ਵਿੱਚ ਬਰਕਤ ਭੱਜੀ ਚਲੀ ਆਵੇਗੀ। ਭਿਖਾਰੀ ਵੀ ਜਿਹੜਾ ਹੋਵੇਗਾ ਉਹ ਵੀ ਧਨਵਾਨ ਬਣ ਜਾਵੇਗਾ। ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਕਿ ਕਿਵੇਂ ਲੂਣ ਮਾਇਆ ਨੂੰ ਚੁੰਬਕ ਦੀ ਤਰ੍ਹਾਂ ਖਿੱਚਦਾ ਹੈ। ਜੇਕਰ ਤੁਸੀਂ ਇਸ ਪਿੱਛੇ ਦੀ ਵਜ੍ਹਾ ਜਾਣ ਲਓਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ, ਧਨ ਨਾਲ ਮਾਲਾ ਮਾਲ ਹੋ ਜਾਓਗੇ। ਸਭ ਤੋਂ ਪਹਿਲੀ ਗੱਲ, ਇਹਨਾਂ ਗੱਲਾਂ ਤੇ ਭਰੋਸਾ ਹੋਣਾ ਸਾਧ ਸੰਗਤ ਜੀ ਬੜਾ ਹੀ ਜ਼ਰੂਰੀ ਹੈ, ਕਿਉਂਕਿ ਭਰੋਸੇ ਤੇ ਹੀ ਦੁਨੀਆ ਕਾਇਮ ਹੈ। ਵਿਸ਼ਵਾਸ ਹੀ ਆਪਣੀ ਤਾਕਤ ਤੇ ਇਹੀ ਆਪਣੀ ਸੱਚਾਈ ਜਿਹੜੀ ਹੈ ਜੀ, ਪੁਰਾਤਨ ਸਮੇਂ ਤੋਂ ਲੂਣ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਸਾਧ ਸੰਗਤ ਜੀ, ਲੂਣ ਸਿਰਫ ਪ੍ਰਸ਼ਾਦਾ ਪਾਣੀ ਬਣਾਉਣ ਵਿੱਚ ਸਵਾਦ ਹੀ ਨਹੀਂ ਲਿਆਉਂਦਾ, ਇਹਦੇ ਕਿੰਨੇ ਕੁ ਲਾਭ ਹਨ ਜਿਹੜੇ ਅਸੀਂ ਲੈ ਸਕਦੇ ਹਾਂ। ਜੇਕਰ ਮਨੁੱਖ ਦੀ ਦੇਹ ਦੇ ਵਿੱਚ ਲੂਣ ਦੀ ਘਾਟ ਹੋ ਜਾਵੇ ਤਾਂ ਮਨੁੱਖੀ ਦੇਹ ਵੀ ਬੜੀ ਜਲਦੀ ਖਰਾਬ ਹੋ ਜਾਂਦੀ ਹੈ। ਇੱਥੋਂ ਤੱਕ ਮੰਨਿਆ ਜਾਂਦਾ ਹੈ ਕਿ ਆਪਣੇ ਜੀਵਨ ਦਾ ਅਹਿਮ ਹਿੱਸਾ ਤਾਂ ਲੂਣ ਹੈ, ਨਾਲ ਹੀ ਸਗੋਂ ਮਾਇਆ ਦਾ ਮੀਂਹ ਵੀ ਵਰਸਾਉਂਦਾ ਹੈ। ਲੂਣ ਵਿੱਚ ਸਕਾਰਾਤਮਕ ਸ਼ਕਤੀਆਂ ਦੇ ਖਜ਼ਾਨੇ ਹੁੰਦੇ ਹਨ। ਆਪਾਂ ਲੂਣ ਨੂੰ ਰਸੋਈ ਦਾ ਰਾਜਾ ਵੀ ਆਖਦੇ ਹਾਂ, ਜੋ ਪਤਾ ਨਹੀਂ ਕਿੰਨੇ ਕੁ ਆਪਣੇ ਅੰਦਰ ਗੁਪਤ ਖਜ਼ਾਨੇ ਲੁਕੋ ਕੇ ਬੈਠਾ ਹੈ। ਜੇ ਇਸ ਬਾਰੇ ਪਤਾ ਲੱਗ ਜਾਵੇ ਤਾਂ ਭਾਗਾਂ ਵਾਲੇ ਧਨੀ ਬਣ ਸਕਦੇ ਹਾਂ। ਲੂਣ ਦੇ ਨਾਲ ਨਾਲ ਜੁੜੀਆਂ ਕੁਝ ਗੱਲਾਂ ਬੜੀਆਂ ਹੀ ਪ੍ਰਸਿੱਧ ਮੰਨੀਆਂ ਜਾਂਦੀਆਂ ਹਨ, ਜੋ ਸਾਧ ਸੰਗਤ ਜੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧਾ ਤੇ ਅਧੂਰਾ ਗਿਆਨ ਹਾਨੀਕਾਰਕ ਹੁੰਦਾ ਹੈ। ਸਾਧ ਸੰਗਤ ਜੀ, ਜੇ ਕੋਈ ਇਸ ਨੂੰ ਲੂਣ ਦੇ ਉਪਾਅ ਨੂੰ ਕਰ ਲੈਂਦਾ ਹੈ ਤਾਂ ਲਾਜ਼ਮੀ ਹੀ ਉਸ ਨੂੰ ਲੂਣ ਧਨੀ ਬਣਾ ਦੇਵੇਗਾ। ਇਹ ਤਾਂ ਆਪਾਂ ਸਭ ਮੰਨਦੇ ਹਾਂ ਕਿ ਲੂਣ ਦੇ ਨਾਲ ਬਹੁਤ ਹੀ ਜ਼ਿੰਦਗੀ ਵਿੱਚ ਬਰਕਤ ਆ ਜਾਂਦੀ ਹੈ, ਜ਼ਿੰਦਗੀ ਨੂੰ ਆਬਾਦ ਕਰ ਦਿੰਦਾ ਹੈ। ਇਹ ਕੰਮ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ।
ਇਹ ਕੰਮ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਦੇਵੇਗਾ। ਸਭ ਤੋਂ ਪਹਿਲਾਂ ਆਖਦੇ ਹਨ ਕਿ ਘਰ ਦਾ ਰਾਸ਼ਨ ਪਾਣੀ, ਜਿਵੇਂ ਕਿ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਲੂਣ, ਮਿਰਚ, ਤੇਲ, ਚੌਲ, ਦਾਲ ਇਹ ਲੈ ਕੇ ਕਿਸੇ ਵੀ ਬਿਰਧ ਨੂੰ ਦੇ ਕੇ ਆਉਣੀਆਂ ਹਨ। ਇਸ ਨਾਲ ਤੁਹਾਡੀ ਕਿਸਮਤ ਸੂਰਜ ਵਾਂਗ ਚਮਕ ਜਾਵੇਗੀ। ਜੋ ਵੀ ਨੌਕਰੀ ਪੇਸ਼ਾ ਕਰਦੇ ਹੋ ਉਸ ਵਿੱਚ ਉੱਨਤੀ ਹੋ ਜਾਵੇਗੀ। ਤੁਹਾਡੀ ਜ਼ਿੰਦਗੀ ਦੀਆਂ ਉਦਾਸੀਆਂ ਕੋਹਾਂ ਦੂਰ ਹੋ ਜਾਣਗੀਆਂ, ਮਿਹਰ ਦੀ ਪ੍ਰਾਪਤੀ ਹੋ ਜਾਵੇਗੀ। ਇਸ ਤਰ੍ਹਾਂ ਕਰਨ ਨਾਲ ਇੰਨਾ ਫਾਇਦਾ ਹੋਵੇਗਾ ਜਿਸ ਬਾਰੇ ਤੁਸੀਂ ਤਾਂ ਸੋਚ ਵੀ ਨਹੀਂ ਸਕਦੇ। ਭਾਵੇਂ ਤੁਹਾਡੇ ਕਿੰਨੇ ਹੀ ਮਾੜੇ ਦਿਨ ਕਿਉਂ ਨਾ ਤੁਸੀਂ ਵੇਖੇ ਹੋਣ, ਸਿਰਫ ਇਹੀ ਕਰਨ ਦੇ ਨਾਲ ਸਾਰੇ ਘਰ ਦੀ ਗਰੀਬੀ ਤੇ ਦਲਿੱਦਰਤਾ ਕੋਹਾਂ ਦੂਰ ਹੋ ਜਾਵੇਗੀ, ਕਰਜ਼ੇ ਤੋਂ ਵੀ ਮੁਕਤੀ ਮਿਲ ਜਾਵੇਗੀ। ਵਿਦੇਸ਼ਾਂ ਵਾਲੇ ਲੋਕ ਜਦੋਂ ਹੱਥ ਵਿੱਚ ਲੂਣ ਥੱਲੇ ਉਹਨਾਂ ਦੇ ਕੋਲੋਂ ਡਿੱਗ ਜਾਂਦਾ ਹੈ ਤਾਂ ਉਹ ਉਸ ਨੂੰ ਵੀ ਵਿਚਾਰ ਕਰ ਲੈਂਦੇ ਹਨ ਅਤੇ ਕਹਿੰਦੇ ਹਨ, ਇਸ ਨੂੰ ਕਦੇ ਵੀ ਸਟੀਲ ਦੇ ਬਾਕਸ ਦੇ ਵਿੱਚ ਨਹੀਂ ਪਾਉਣਾ ਚਾਹੀਦਾ। ਸਟੀਲ ਦੇ ਡੱਬੇ ਵਿੱਚ ਲੂਣ ਨੂੰ ਕਦੇ ਵੀ ਨਹੀਂ ਰੱਖਣਾ ਚਾਹੀਦਾ। ਹਮੇਸ਼ਾ ਹੀ ਕੱਚ ਦੇ ਡੱਬੇ ਨੂੰ ਹੀ ਇਸ ਵਿੱਚ ਵਰਤੋਂ ਵਿੱਚ ਲਿਆਉਣਾ ਚਾਹੀਦਾ ਹੈ। ਸਟੀਲ ਹੋ ਗਈ, ਪਲਾਸਟਿਕ ਦੇ ਡੱਬਿਆਂ ਵਿੱਚ ਲੂਣ ਰੱਖਣ ਨਾਲ ਕਈ ਤਰ੍ਹਾਂ ਦੇ ਸਰੀਰ ਨੂੰ ਰੋਗ ਲੱਗਦੇ ਹਨ। ਪੁਰਾਣੇ ਸਮੇਂ ਦੇ ਵਿੱਚ ਸਿਆਣੇ ਕਿਹਾ ਕਰਦੇ ਸੀ, ਇਹ ਡੱਬੇ ਸੌ ਰੋਗ ਲੈ ਕੇ ਆਉਂਦੇ ਹਨ। ਆਪਾਂ ਪ੍ਰਸ਼ਾਦਾ ਪਾਣੀ ਜਦੋਂ ਖਾਂਦੇ ਹਾਂ, ਕਈ ਵਾਰ ਖਾਂਦੇ ਹਾਂ ਤਾਂ ਲੂਣ ਜਿਹੜਾ ਹੈ ਉਹ ਘੱਟ ਹੋ ਜਾਂਦਾ ਹੈ, ਤਾਂ ਆਪਾਂ ਬਾਕੀ ਬਚੇ ਹੋਏ ਲੂਣ ਨੂੰ ਆਪਾਂ ਵਗਾਹ ਦਿੰਦੇ ਹਾਂ, ਜੋ ਕਿ ਬੜੀ ਹੀ ਮਾੜੀ ਗੱਲ ਹੁੰਦੀ ਹੈ। ਸਿਆਣੇ ਇਸ ਤਰ੍ਹਾਂ ਦੀ ਗੱਲ ਦਾ ਬੜਾ ਵਿਚਾਰ ਕਰਿਆ ਕਰਦੇ ਸੀ। ਇੱਥੋਂ ਤੱਕ ਕਹਿੰਦੇ ਸੀ ਕਿ ਕਦੀ ਵੀ ਲੂਣ ਕਿਸੇ ਤੋਂ ਉਧਾਰ ਨਹੀਂ ਲੈਣਾ ਚਾਹੀਦਾ ਤੇ ਨਾਲ ਹੀ ਕਿਹਾ ਜਾਂਦਾ ਹੈ ਕਿ ਜਿਹੜਾ ਲੂਣ ਖਾਂਦਾ ਹੈ ਉਹਦਾ ਭਾਰ ਚੁਕਾਉਣਾ ਪਵੇਗਾ। ਇਸ ਲਈ ਲੂਣ ਉਧਾਰ ਲੈਣ ਤੋਂ ਹਮੇਸ਼ਾ ਬਚੋ। ਲੂਣ ਹਮੇਸ਼ਾ ਆਪਣੀ ਪੂੰਜੀ ਦਾ ਹੀ ਖਰੀਦੋ। ਕਿਸੇ ਦਾ ਲੂਣ ਖਾ ਕੇ ਉਸ ਨਾਲ ਕਦੇ ਵੀ ਮਾੜਾ ਨਾ ਕਰੋ। ਕਿਹਾ ਜਾਂਦਾ ਹੈ ਕਿ ਸ਼ਾਮ ਨੂੰ ਕਿਸੇ ਕੋਲੋਂ ਲੂਣ ਨਾ ਲਓ ਤੇ ਨਾ ਹੀ ਕਿਸੇ ਨੂੰ ਦਿਓ। ਇਸ ਸਮੇਂ ਘਰ ਦੀ ਸੁੱਖ ਸਮਰਿੱਧੀ ਉਹਦੇ ਨਾਲ ਹੀ ਤੁਰ ਜਾਂਦੀ ਹੈ। ਲੂਣ ਦੇ ਨਾਲ ਪੋਚਾ ਲਾਉਣ ਦੇ ਨਾਲ ਘਰ ਵਿੱਚ ਜਿਹੜੀਆਂ ਵੀ ਨਕਾਰਾਤਮਕ ਸ਼ਕਤੀਆਂ ਹੁੰਦੀਆਂ ਹਨ ਉਹ ਸਾਰੀਆਂ ਹੀ ਖਤਮ ਹੋ ਜਾਂਦੀਆਂ ਹਨ। ਹਫ਼ਤੇ ਦੇ ਵਿੱਚ ਤਿੰਨ ਦਿਨ ਘਰ ਵਿੱਚ ਲੂਣ ਦਾ ਪੋਚਾ ਲਾਉਣਾ ਚਾਹੀਦਾ ਹੈ। ਹਮੇਸ਼ਾ ਅੱਠ ਵਜੇ ਤੋਂ ਪਹਿਲਾਂ ਹੀ ਘਰ ਸਾਫ਼ ਕਰ ਲੈਣਾ ਚਾਹੀਦਾ ਹੈ। ਇਸ ਤੋਂ ਬਾਅਦ ਲੂਣ ਵਾਲੇ ਪਾਣੀ ਦਾ ਪੋਚਾ ਨਹੀਂ ਲਗਾਉਣਾ ਚਾਹੀਦਾ। ਜਦੋਂ ਆਪਾਂ ਰੋਜ਼ ਲੂਣ ਦਾ ਪੋਚਾ ਘਰ ਵਿੱਚ ਲਗਾਉਂਦੇ ਹਾਂ ਤਾਂ ਇਹਦੇ ਨਾਲ ਘਰ ਦੇ ਜਿੰਨੇ ਵੀ ਬੈਕਟੀਰੀਆ ਹੁੰਦੇ ਹਨ, ਜਿੰਨੀਆਂ ਐਸੀਆਂ ਚੀਜ਼ਾਂ ਹੁੰਦੀਆਂ ਹਨ ਜਿਹਦੇ ਨਾਲ ਬਿਮਾਰੀਆਂ ਫੈਲਦੀਆਂ ਹਨ, ਉਹ ਘਰ ਤੋਂ ਦੂਰ ਹੋ ਜਾਂਦੀਆਂ ਹਨ।
ਕਈ ਲੋਕ ਇਹ ਵੀ ਆਖਦੇ ਹਨ ਕਿ ਜਿੰਨੀ ਨਕਾਰਾਤਮਕ ਤਾਕਤਾਂ ਹੁੰਦੀਆਂ ਹਨ, ਉਹ ਖਤਮ ਹੋ ਜਾਂਦੀਆਂ ਹਨ। ਇਸ ਲਈ ਘਰ ਦੇ ਵਿੱਚ ਲੂਣ ਦਾ ਪੋਚਾ ਜ਼ਰੂਰ ਲਗਾਉਣਾ ਚਾਹੀਦਾ ਹੈ, ਕਿਉਂਕਿ ਇਹਦਾ ਜਦੋਂ ਆਪਾਂ ਪੋਚਾ ਲਗਾਵਾਂਗੇ ਤਾਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ, ਘਰ ਦੇ ਦਲਿੱਦਰ ਖਤਮ ਹੋ ਜਾਣਗੇ। ਇਸ ਲਈ ਕਦੇ ਵੀ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਮਾਇਆ ਉੱਥੇ ਵਾਸ ਕਰਦੀ ਹੈ ਜਿੱਥੇ ਸਾਫ਼ ਸਫਾਈ ਤੇ ਸੁਚਮਤਾ ਨੂੰ ਪਹਿਲ ਦਿੱਤੀ ਜਾਂਦੀ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਹਮੇਸ਼ਾ ਘਰ ਦਾ ਬੂਹਾ ਖੋਲ੍ਹ ਦਿਓ। ਇਸ ਦੇ ਨਾਲ ਘਰ ਦੀ ਬਰਕਤ ਵਾਸ ਕਰ ਜਾਂਦੀ ਹੈ। ਜੇ ਬੂਹਾ ਬੰਦ ਹੋਵੇ ਤਾਂ ਆਪਾਂ ਮਾਇਆ ਤੇ ਬਰਕਤ ਆਉਣ ਦਾ ਰਾਹ ਹੀ ਬੰਦ ਕਰ ਦਿੱਤਾ ਹੁੰਦਾ ਹੈ। ਇਸ ਲਈ ਸੂਰਜ ਚੜ੍ਹਨ ਤੋਂ ਪਹਿਲਾਂ ਘਰ ਦਾ ਬੂਹਾ ਤੇ ਬਾਰੀਆਂ ਖੋਲ੍ਹ ਦਿਓ। ਘਰ ਦੇ ਵਿੱਚ ਜੇਕਰ ਕੋਈ ਬੱਚਾ ਵਾਰ-ਵਾਰ ਰੋਈ ਜਾਵੇ, ਜ਼ਿੱਦ ਕਰੀ ਜਾਵੇ, ਉਸ ਉੱਪਰੋਂ ਨਮਕ ਵਾਰ ਕੇ ਅੱਗ ਵਿੱਚ ਸੁੱਟ ਦਿਓ। ਕਹਿੰਦੇ ਹਨ ਕਿ ਨਜ਼ਰ ਤਾਂ ਪੱਥਰ ਵੀ ਪਾੜ ਦਿੰਦੀ ਹੈ। ਆਪਾਂ ਵੀ ਫਿਰ ਤਾਂ ਮਨੁੱਖੀ ਰੂਹਾਂ ਹਾਂ। ਆਪਣੇ ਵਿੱਚੋਂ ਕਈ ਕੀ ਕਰਦੇ ਹਨ ਕਿ ਚਾਹ ਬਣਾਉਣ ਲੱਗਿਆਂ ਵੀ ਲੂਣ ਦੀ ਚੂੰਡੀ ਪਾ ਲੈਂਦੇ ਹਨ ਜਾਂ ਥੋੜ੍ਹਾ ਜਿਹਾ ਲੂਣ ਕਹਿ ਲਓ ਕਿ ਪਾ ਦਿਓ। ਚਮਚ ਦਾ ਥੋੜ੍ਹਾ ਜਿਹਾ ਹਿੱਸਾ ਵਿੱਚ ਲੂਣ ਪਾ ਲਈਏ, ਚਾਹ ਕਰਾਰੀ ਬਣ ਜਾਵੇਗੀ। ਪਰ ਇਸ ਤਰ੍ਹਾਂ ਕਰਨ ਦੇ ਨਾਲ ਆਪਾਂ ਕਈ ਭੈੜੇ ਰੋਗਾਂ ਨੂੰ ਨਿਯੋਤਾ ਦੇ ਰਹੇ ਹੁੰਦੇ ਹਾਂ। ਇਸ ਦੇ ਨਾਲ ਆਪਣੇ ਸਰੀਰ ਵਿੱਚ ਖੂਨ ਦੀ ਘਾਟ ਹੋਣ ਲੱਗ ਜਾਂਦੀ ਹੈ ਤੇ ਆਪਣੀਆਂ ਹੱਡੀਆਂ ਜਿਹੜੀਆਂ ਹਨ ਗਲਣੀਆਂ ਸ਼ੁਰੂ ਹੋ ਜਾਂਦੀਆਂ ਹਨ। ਹੱਡੀਆਂ ਬੜੀਆਂ ਹੀ ਕਮਜ਼ੋਰ ਹੋ ਜਾਂਦੀਆਂ ਹਨ, ਜੋ ਕਿ ਛੇਤੀ ਹੀ ਟੁੱਟਣ ਲੱਗ ਜਾਂਦੀਆਂ ਹਨ। ਇਸ ਲਈ ਚਾਹ ਵਿੱਚ ਲੂਣ ਦੀ ਵਰਤੋਂ ਕਦੇ ਭੁੱਲ ਕੇ ਵੀ ਨਹੀਂ ਕਰਨੀ ਚਾਹੀਦੀ। ਜ਼ਿਆਦਾ ਤੋਂ ਜ਼ਿਆਦਾ ਮਾਤਰਾ ਵਿੱਚ ਇਸ ਨੂੰ ਨਹੀਂ ਖਾਣਾ ਚਾਹੀਦਾ, ਨਹੀਂ ਤਾਂ ਇਸ ਦੇ ਨਾਲ ਸ਼ੂਗਰ ਤੇ ਪੱਥਰੀ ਵਰਗੇ ਰੋਗ ਸਰੀਰ ਦੇ ਅੰਦਰ ਆ ਜਾਂਦੇ ਹਨ। ਜੋ ਇਹ ਰਿਜ਼ਕ ਦੀ ਕਦਰ ਕਰਦਾ ਹੈ, ਉਸ ਦੇ ਘਰ ਹਮੇਸ਼ਾ ਵਾਹਿਗੁਰੂ ਜੀ ਮਿਹਰ ਬਣਾ ਕੇ ਰੱਖਦੇ ਹਨ। ਕਿਹਾ ਜਾਂਦਾ ਹੈ ਕਿ ਆਪਣੇ ਘਰ ਵਿੱਚ ਜਿਹੜੀ ਥਾਂ ਤੇ ਗਿੱਲੀ ਹੋਵੇ, ਓਨੀ ਨਕਾਰਾਤਮਕ ਤਾਕਤਾਂ ਦੇ ਨਾਲ ਭਰੀ ਹੁੰਦੀ ਹੈ। ਪੁਰਾਣੇ ਸਮੇਂ ਵਿੱਚ ਲੋਕ ਕੀ ਕਰਿਆ ਕਰਦੇ ਸੀ, ਜਿਵੇਂ ਬਾਥਰੂਮ ਦਾ ਹਿੱਸਾ ਸੀ, ਉੱਥੇ ਕੌਲੀ ਵਿੱਚ ਸੇਂਧਾ ਨਮਕ ਪਾ ਕੇ ਜ਼ਰੂਰ ਰੱਖਦੇ ਸੀ ਜਾਂ ਢੇਲੀਆਂ ਹੀ ਰੱਖ ਦਿੰਦੇ ਸਨ। ਸਮੇਂ ਦੇ ਨਾਲ ਹੌਲੀ-ਹੌਲੀ ਜਿਵੇਂ ਮਹੀਨਾ ਪੈ ਜਾਂਦਾ ਸੀ, ਜਿਵੇਂ ਹੀ ਉਹ ਪੀਲਾ ਹੋ ਜਾਂਦਾ ਸੀ ਤਾਂ ਉਸ ਨੂੰ ਚੁੱਕ ਕੇ ਬਾਹਰ ਵਗਾ ਦਿੰਦੇ ਸਨ। ਕਹਿੰਦੇ ਕਿ ਇਹ ਬਹੁਤ ਹੀ ਸਾਰੀਆਂ ਨਕਾਰਾਤਮਕ ਤਾਕਤਾਂ ਨੂੰ ਸੋਖਣ ਦੀ ਸ਼ਕਤੀ ਰੱਖਦਾ ਹੈ। ਫਿਰ ਦੁਬਾਰਾ ਉੱਥੇ ਨਵਾਂ ਲੂਣ ਰੱਖ ਦਿਆ ਕਰਦੇ ਸੀ। ਇਹ ਜਿਹੜਾ ਲੂਣ ਉੱਥੇ ਰੱਖਿਆ ਕਰਦੇ ਸੀ, ਇਹਦੇ ਵਿੱਚ ਇੱਕ ਕਾਰਨ ਤੇ ਇਹ ਸੀ ਕਿ ਇਹ ਨਕਾਰਾਤਮਕ ਸ਼ਕਤੀਆਂ ਨੂੰ ਸੋਖ ਲੈਂਦਾ ਸੀ। ਦੂਸਰਾ, ਅਕਸਰ ਹੀ ਲੋਕ ਉਸ ਸਮੇਂ ਆਪਣੇ ਸਰੀਰ ਨੂੰ ਬਹੁਤਾ ਕੰਮ ਲਿਆ ਕਰਦੇ ਸੀ, ਹਮੇਸ਼ਾ ਪਾਣੀ ਗੁਣਗੁਣੇ ਦੇ ਨਾਲ ਹੀ ਨਹਾਇਆ ਕਰਦੇ ਸੀ। ਉਸ ਵਿੱਚ ਕੁਝ ਮਾਤਰਾ ਵਿੱਚ ਸੇਂਧਾ ਨਮਕ ਪਾ ਲੈਂਦੇ ਸੀ। ਇਸ ਪਾਣੀ ਦੇ ਨਾਲ ਨਹਾਉਂਦੇ ਸਨ। ਜਦੋਂ ਇਸ ਪਾਣੀ ਨਾਲ ਨਹਾਉਂਦੇ ਸਨ ਤਾਂ ਸਰੀਰ ਦੀ ਸਾਰੀ ਥਕਾਵਟ ਉਤਰ ਜਾਂਦੀ ਸੀ।
ਕਈ ਲੋਕ ਤਾਂ ਅਜੇ ਵੀ ਜਦੋਂ ਪੈਰ ਧੋਂਦੇ ਹਨ ਰਾਤ ਨੂੰ, ਕੰਮ ਕਾਰ ਤੋਂ ਥੱਕੇ ਆਉਂਦੇ ਹਨ, ਉਹ ਆਪਣੇ ਪੈਰ ਧੋਣ ਵਾਲੇ ਪਾਣੀ ਦੇ ਵਿੱਚ ਵੀ ਨਮਕ ਨੂੰ ਪਾ ਲੈਂਦੇ ਹਨ। ਇਸ ਦੇ ਨਾਲ ਸਾਰੀ ਹੀ ਥਕਾਵਟ ਦੂਰ ਹੋ ਜਾਂਦੀ ਹੈ, ਕਿਉਂਕਿ ਇਹਦੇ ਨਾਲ ਜਿੰਨੀਆਂ ਮਾਸਪੇਸ਼ੀਆਂ ਨੂੰ ਥਕਾਵਟ ਹੋਈ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਇਸ ਪਾਣੀ ਦੇ ਨਾਲ ਸਰੀਰ ਨੂੰ ਧੋਣਾ ਚਾਹੀਦਾ ਹੈ। ਇਸ ਨਾਲ ਜਦੋਂ ਇਸ਼ਨਾਨ ਕਰੀਦਾ ਹੈ ਤੇ ਮਨ ਵਿੱਚ ਵੀ ਜਿਹੜੀ ਥਕਾਵਟ ਹੁੰਦੀ ਹੈ, ਭਾਰ ਹੁੰਦਾ ਹੈ, ਸਰੀਰ ਦਾ ਭਾਰ ਠੀਕ ਹੋ ਜਾਂਦਾ ਹੈ। ਜਦੋਂ ਵੀ ਕਦੀ ਤੁਹਾਨੂੰ ਵੀ ਐਦਾਂ ਲੱਗਦਾ ਹੈ ਕਿ ਸਰੀਰ ਬੜਾ ਹੀ ਥੱਕਿਆ ਜਾਪਦਾ ਹੈ, ਟੁੱਟਦਾ ਹੈ, ਉਦੋਂ ਹਮੇਸ਼ਾ ਹੀ ਤੁਸੀਂ ਸੇਂਧਾ ਨਮਕ ਪਾ ਕੇ ਕੋਸੇ ਪਾਣੀ ਦੇ ਵਿੱਚ ਇਸ਼ਨਾਨ ਕਰ ਲੈਣਾ ਹੈ। ਤੁਸੀਂ ਵੇਖਿਓ ਕਿ ਸਰੀਰ ਦੇ ਸਾਰੇ ਹੀ ਬੈਕਟੀਰੀਆ ਵੀ ਦੂਰ ਹੋ ਜਾਣਗੇ ਤੇ ਤੁਸੀਂ ਵੀ ਠੀਕ ਠਾਕ ਮਹਿਸੂਸ ਕਰੋਗੇ। ਪੁਰਾਣੇ ਲੋਕ ਇਸ ਦੀ ਵਰਤੋਂ ਬੜੇ ਹੀ ਸਾਰੇ ਕੰਮਾਂ ਕਾਰਾਂ ਵਿੱਚ ਕਰਦੇ ਸਨ। ਇਸ ਕਰਕੇ ਹਮੇਸ਼ਾ ਹੀ ਇਹ ਕਿਹਾ ਜਾਂਦਾ ਹੈ ਕਿ ਉਹ ਖਾਣ ਪੀਣ ਵਿੱਚ ਵੀ ਲੂਣ ਦੀ ਵਰਤੋਂ ਕਰਦੇ ਸਨ ਤੇ ਜਿਸ ਦੇ ਨਾਲ ਘਰ ਵਿੱਚ ਸੁੱਖ ਸਮਰਿੱਧੀ ਆਉਂਦੀ ਸੀ। ਇਹ ਤਿੰਨ ਥਾਵਾਂ ਤੇ ਲੂਣ ਰੱਖਣਾ ਬੜਾ ਹੀ ਜ਼ਰੂਰੀ ਹੁੰਦਾ ਹੈ। ਸਭ ਤੋਂ ਪਹਿਲੀ ਥਾਂ ਤਾਂ ਕਹਿੰਦੇ ਹਨ ਕਿ ਆਪਣੀ ਰਸੋਈ ਦੇ ਵਿੱਚ ਲੂਣ ਨੂੰ ਅਜਿਹੀ ਥਾਂ ਤੇ ਰੱਖਣਾ ਚਾਹੀਦਾ ਹੈ ਕਿ ਜਿੱਥੇ ਕਿਸੇ ਨੂੰ ਨਜ਼ਰ ਨਾ ਆਵੇ ਤੇ ਤੁਹਾਡੇ ਸਰੀਰ ਦੇ ਛੱਤੀ ਤਰ੍ਹਾਂ ਦੇ ਰੋਗ ਇਸ ਦੇ ਨਾਲ ਹੀ ਦੂਰ ਹੋ ਜਾਣਗੇ। ਖਾਣਾ ਬਣਾਉਣਾ ਜਦੋਂ ਤੁਸੀਂ ਸ਼ੁਰੂ ਕਰ ਦਿੰਦੇ ਹੋ ਤੇ ਉਸ ਵਿੱਚ ਹੀ ਤੁਹਾਨੂੰ ਫਿਰ ਲੂਣ ਪਾ ਦੇਣਾ ਚਾਹੀਦਾ ਹੈ। ਦੂਜੀ ਥਾਂ ਬਾਥਰੂਮ ਕਿਹਾ ਜਾਂਦਾ ਹੈ। ਜਦੋਂ ਆਪਾਂ ਬਾਥਰੂਮ ਦੇ ਵਿੱਚ ਲੂਣ ਰੱਖਦੇ ਹਾਂ, ਇਸ ਦੇ ਨਾਲ ਘਰ ਵਿੱਚ ਜਿੰਨੀਆਂ ਵੀ ਨਕਾਰਾਤਮਕ ਸ਼ਕਤੀਆਂ ਹੁੰਦੀਆਂ ਹਨ, ਉਹ ਦੂਰ ਹੋ ਜਾਂਦੀਆਂ ਹਨ। ਤੀਸਰੀ ਥਾਂ ਹੈ ਜੀ ਨਹਾਉਣ ਵਾਲਾ। ਜਦੋਂ ਨਹਾਓ ਤੇ ਇਹਦੀ ਵਰਤੋਂ ਜ਼ਰੂਰ ਕਰੋ। ਇਸ ਨਾਲ ਤੁਹਾਡੇ ਸਰੀਰ ਦੇ ਜਿੰਨੇ ਵੀ ਰੋਗ ਹਨ, ਉਹ ਦੂਰ ਹੋ ਜਾਣਗੇ। ਚੌਥਾ ਕੰਮ ਕਰਨਾ ਹੈ ਕਿ ਜਦੋਂ ਤੁਸੀਂ ਝਾੜੂ ਪੋਚਾ ਲਗਾਉਂਦੇ ਹੋ, ਉਦੋਂ ਪਾਣੀ ਦੇ ਵਿੱਚ ਜ਼ਰੂਰ ਲੂਣ ਪਾ ਲੈਣਾ ਹੈ। ਇਸ ਦੇ ਨਾਲ ਘਰ ਦੇ ਸਾਰੇ ਹੀ ਬੈਕਟੀਰੀਆ ਦੂਰ ਹੋ ਜਾਣਗੇ, ਨਕਾਰਾਤਮਕ ਸ਼ਕਤੀਆਂ ਦੂਰ ਹੋ ਜਾਣਗੀਆਂ। ਭਾਵੇਂ ਜਦੋਂ ਵੀ ਕਦੇ ਲੱਗੇ ਕਿ ਘਰ ਦਾ ਕੋਈ ਬੱਚਾ, ਜਵਾਕ ਵਾਰ-ਵਾਰ ਰੋਈ ਜਾ ਰਿਹਾ ਹੈ, ਉਸ ਤੋਂ ਤੁਸੀਂ ਵਾਰ ਕੇ ਜਿਹੜਾ ਲੂਣ ਹੈ ਅੱਗ ਦੇ ਵਿੱਚ ਸੁੱਟ ਦੇਣਾ ਹੈ। ਇਸ ਦੇ ਨਾਲ ਸਾਰੀ ਹੀ ਉਸ ਦੀ ਨਜ਼ਰ ਜਿਹੜੀ ਹੈ ਉਤਰ ਜਾਵੇਗੀ। ਪੁਰਾਣੇ ਲੋਕ ਇਸ ਗੱਲ ਨੂੰ ਮੰਨਦੇ ਸੀ, ਅਮਲ ਵੀ ਕਰਦੇ ਸੀ ਤੇ ਉਹਨਾਂ ਦੀ ਜ਼ਿੰਦਗੀ ਸੁਖਾਲੀ ਸੀ। ਕਿਹਾ ਜਾਂਦਾ ਹੈ ਕਿ ਵਿਸ਼ਵਾਸ ਤੇ ਤਾਂ ਦੁਨੀਆ ਕਾਇਮ ਹੈ। ਇਸ ਕਰਕੇ ਤੁਸੀਂ ਇਹਨਾਂ ਗੱਲਾਂ ਤੇ ਵਿਸ਼ਵਾਸ ਤੇ ਭਰੋਸਾ ਕਰ ਲੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।